ਅਰਜਿੰਦਰ ਸਿੰਘ ਕਿਹਨੇ ਦਾ ਮਰਡਰ ਹੋਇਆ ਪੁੱ son ਹੈ ਤੁਹਾਡੇ ਮੇਰਾ ਬੇਟਾ ਜੀ ਛੋਟਾ ਕੀ ਨਾਮ ਸੀ ਕਿੰਨੀ ਉਮਰ ਸੀ ਨਮਜੋਤ ਨੂੰ ਨਮਜੋਤ ਦਾ ਨਾਮ ਹੈ 10 ਸਾਲ ਦੀ ਉਮਰ ਹੈ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਿਵੇਂ ਹੋਇਆ ਸੰਦ ਘਰ ਇੱਕ ਗਏ ਸੀ ਘੁੰਮਣ ਜੱਲੇ ਮੈਂ ਬੱਚੇ ਆਪਣੇ ਦੋਸਤਾਂ ਨਾਲ ਢੰਡਾਂ ਨਾਲ ਕਹਿ ਕੇ ਚਲਾ ਗਿਆ ਤੇ ਦੋ ਤਿੰਨ ਦਿਨ ਤੋਂ ਘਰ ਆਇ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟੇ ਕਿਸੇ ਯਾਰ ਦੋਸਤ ਨੇ ਦੱਸਿਆ ਤੇਰਾ ਭਰਾ ਕਿਹਾ ਕਿ ਇਹ ਕੰਨ ਘੁੰਮਣ ਗਿਆ ਹੋਇਆ ਹੈ ਇਹ ਤਾਂ ਘੁੰਮਣ ਨਹੀਂ ਉਹਦੇ ਨਾਲ ਹਾਸਾ ਹੋ ਗਿਆ ਤਸੀਂ ਚੱਲ ਪਾ ਕੇ ਦੌੜ ਗਈ ਕਾਫੀ ਸਨਮੇ ਰੇਲਵੇ ਚੇਂਜ ਤੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਲੰਨੇ ਤੇ ਪਾਏ ਗਏ ਕਿੱਥੇ ਸੀ ਕੁਮਨ ਗਿਆ ਕਿੱਥੇ ਗਿਆ ਕਿ ਕਿ ਕਿਸੀ ਮੈਂਬਰ ਸਰਫ ਕੁਮ ਚੱਲਣਾ ਮੈਂ ਜਾਰ ਦੋਸਤਾਂ ਅੱਜ ਠਿਗੜੇ ਯਾਰ ਦੋਸਤ ਵੀ ਦਿਨ ਆਪਣੀ ਨਾਲ ਹੀ ਪੜਦੇ ਨਹੀਂ ਕਿ ਤੇ ਨਾਲ ਯਾਰ ਦੋਸਤ ਜਨਮ ਦਿਨ ਮਨਾਇਆ 24 ਤਰੀਕ ਜਨਮ ਦਿਨ ਸੀ ਉਹਦਾ ਇੱਥੇ 24 ਜਨਮ ਦਿਨ ਆਇਆ ਇੱਥੇ ਰਹੇ ਹੈ ਸੇਰੀ ਉਹ ਮੁੰਡਾ ਕਹਿੰਦਾ ਮੈਂ ਨਾਲ ਰਾਜਪਤਨ ਕੁਮ ਚੱਲਣਾਗੇ ਜਣ ਜਣ ਕੀ ਦੱਸੀਏ ਯਾਰ ਦੋਸਤ ਨੇ ਆਪਣੇ ਮੇਰੇ ਆਪਣੇ ਮੁੰਡੇ ਦਾ ਨਜੂਦ ਤੇ ਫਿਰ ਹਮ ਕੀ ਕਹਿਣਾ ਚਾਹੁੰਦੇ ਕਿਹੜੇ ਕਿਹੜੇ ਬੰਦੇ ਆ ਫਿਰ ਤੁਹਾਨੂੰ ਹਾਂਜੀ ਇੱਕ ਮੁੰਡਾ ਉਹਨੇ ਫੜਿਆ ਵੀ ਸੀ ਰੇਪੂਸ ਵਾਲਿਆਂ ਨੇ ਉਹਨੇ ਸਾਰਾ ਵਾਰਤਾ ਦੱਸੀ ਐ ਕਿ ਐਵੇਂ ਮੁੰਡੇ ਨੇ ਸੂਰੇ ਮਾਰੇ ਅਸੀਂ ਦੋਨਾਂ ਨੇ ਲੈਣ ਦੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤ ਫੜੀਆਂ ਪਰ ਪੁਲਿਸ ਵਾਲਿਆਂ ਨੇ ਛੱਡਤਾ ਕਹਿੰਦੇ ਉਹ ਨਾਮ ਵਾਲਕ ਐ ਆਪਾਂ ਉਹਨੂੰ ਕੋਡ ਚ ਗਵਾ ਬਣਾਵਾਂਗੇ ਲੈ ਯਾਰ ਤੁਸੀਂ ਨਹੀਂ ਮਾਰੇ ਉਹਦੇ ਯਾਰ ਦੋਸਤ ਨੇ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਿ ਕੀ ਹੈ ਕਿਉਂ ਮਾਰੇ ਗਏ ਮਸ਼ੀਦਾ ਕਰਦੇ ਸੀ ਕਿ ਕੀ ਕਾਰਨ ਕੀ ਸੀ ਕਿ ਮਰਨਗੇ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹ ਕੋਈ ਮੋਬਾਈਲ ਸੀ 40000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਤੁਹਾਨੂੰ ਕੀ ਇਨਸਾਫ ਜਾਂਦੇ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ ਕਿ ਤੂੰ ਕਿਸਮ ਬੋਲਿਆ ਮੈਂ ਤੈਨੂੰ ਮਾਰ ਦਾਂਗਾ ਯਕੀਨ ਇਨਸਾਫ ਮੰਗਦੇ ਇੱਕ ਮੇਰੇ ਬੱਚਨ ਬਾਪੂ ਤਾਂ ਲਾਜੀ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਵੀ ਮਿਲ ਜਾਉ ਹੋਰ ਤਾਂ ਮੈਨੂੰ ਕੁਝ ਨਹੀਂ ਚਾਹੀਦਾ ਇਹ ਜੀ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 299 ਤੇ ਇੱਕ ਡੈੱਡ ਵਾਡੀ ਪਈ ਹੈ ਜਿਸ ਤੇ ਸਾਡਾ ਏਐਸ ਸੁਖਮਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮਰਤਕ ਦੀ ਉਸ ਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜਿਹਾ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਦੇ ਕਾਫੀ ਉਪਰਾਲੇ ਕੀਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮਰਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਦਵਾਰ ਸਾਈਡ ਤੇ ਅ ਉਸ ਤੋਂ ਬਾਅਦ ਉਹਨੇ ਅਨੇ ਕੱਦ ਦਿਨ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਹਾਂ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੈਰਾ ਕੀਤੀ ਜੋ ਦਰਾਨੇ ਤਫਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਤ ਨਾਲ ਇਹਨੂੰ ਉਸ ਨੇ ਰੇਲਵੇ ਟ੍ਰੈਕ ਤੇ ਰਿਹਾ ਜਾ ਕੇ ਇਹਦਾ ਮਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜਾ ਮੋਬਾਈਲ ਖੋਇਆ ਗਿਆ ਸੀ ਉਹ ਬਰਾਮਦ ਹੋ ਗਿਆ ਦੋਸ਼ੀ ਸੀ ਗ੍ਰਿਫਤਾਰ ਕਰ ਲਿਆ ਤੇ ਜੋ ਜੁਵਨਾਈਲ ਹੈ ਤੇ ਜਿਸ ਨੂੰ ਅੱਜ ਜੋਵਨਾਈਲ ਜਸਟਿਸ ਕੋਰਟ ਦੇ ਪੇਸ਼ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਗਈ ਫੋਨ ਕਿਹੜਾ ਸੀ ਇਹਨੇ ਦੋਸ਼ੀ ਸੀ ਕਿੰਨੀ ਉਮਰਾਂ ਨੇ ਇਹਨਾਂ ਦੀ ਦੋਸ਼ੀ ਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ ਫੋਨ ਖੜਾ ਸੀ ਨਾ ਕੋਲ ਜਿਹੜਾ ਫੋਨ ਦੀ ਕੋਸ਼ਿਸ਼ ਕੀਤੀ ਉਹਨੇ ਆਈਫੋਨ 11 ਸੀ ਆਈਫੋਨ 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨਹੀਂ ਮਾਰਦ ਦਿੱਤੀ ਹੈ ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀ ਦੇ ਜਿਹੜਾ ਇੱਕ ਅ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮਿਰਤੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਹੈ ਉੱਥੇ ਜਾ ਕੇ ਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬੋਡੀ ਨੂੰ ਉਹਦੇ ਉੱਤੇ ਟਰੈਕਟਰ ਖਾਤਾ ਇਹਨੇ ਉਹਦੇ ਬਾਤਾਂ ਦਿੰਨਾ ਬੱਚਾ ਕਿ ਤੁਹਾਨੂੰ ਨਾ ਕਿਸੇ ਕੋਈ ਹੋਰ ਟੀਮ ਨਾਲ ਕਿਸੇ ਨਾਲ ਜੁੜਿਆ ਹੋਣਾ ਹੈ ਕਿ ਇਹਨੀ ਵੱਡੀ ਬਾਤਾਂ ਦਿੰਨਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇੰਨਾ ਦਿਮਾਗ ਸਾਥੀ ਰਹਿਣਾ ਕਿ ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਰ ਚੋਣੀ ਹੈ ਕੋਈ ਪਹਿਲਾਂ ਕੋਈ ਨਿਸ਼ਾਨੀ ਦਿੱਤੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਦੇ ਇਹਦੇ ਖਿਲਾਫ ਜਿਹੜੇ ਦਰਜ ਮੁਕਦਮਿਆਂ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਵੀ ਕਿਹੜੇ-ਕਿਹੜੇ ਮੁਕਦਮੇ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਮੈਂ ਤੁਸੀਂ ਕਹ ਰਹੇ ਹੋ ਕਾਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਆਪਸੀ ਟਾਈਪ ਚ ਆਵੇ ਕਿਤੇ ਸਕੂਲ ਨੂੰ ਵਿੱਚ ਪੜਦੇ ਸੀ ਕਿ ਕਿਸੇ ਕੇ ਯਾਰ ਤੋਂ ਯਾਰ ਤੋਂ ਨੂੰ ਮਿਲੇ ਸੀਗੇ। ਇਹ ਅਸਲ 'ਚ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਮਗਧਮੇ ਵਿੱਚ ਪੇਸ਼ੀ ਸੀ ਦੀ ਕੋਰਟ ਚੋਂ ਪੇਸ਼ੀ ਬੁਕਤਨ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਬੁਕਤਨ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ ਉਸ ਤੋਂ ਪਹਿਲਾਂ ਹੀ ਕਾਫੀ ਪਰਚਾ ਦਰਜ ਨਹੀਂ ਕਿਉਂ ਪੇਸ਼ੀ ਦੇ ਕਰ ਪੇਸ਼ੀ ਦਾ ਮਤਲਬ ਕੋਈ ਪਰਚਾ ਹੋਗਾ ਹਾਂ ਇਸ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿਦਾਂ ਦੀ ਰਿਮਾਂਡ ਦਿੱਤਾ ਜਾ ਰਿਹਾ ਕਿ ਕਿੱਲੇ ਨੂੰ ਕਿੱਥੇ ਜਾ ਰਿਹਾ ਨਹੀਂ ਜੁਵੀਨਾਈਲਾ ਹੈ ਇਹਨੂੰ ਮਾਨਯੋਗ ਦਰਦ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁਕਮ ਹਾਸਲ ਕੀਤਾ ਜਾਵੇਗਾ